ਹੈਲੋ ਦੋਸਤੋ, ਮੈਂ ਡਾਕਟਰ ਮਨਜੀਤ ਬੈਂਸ ਮਲੇਰਕੋਟਲਾ, ਥਿਊਡਰ ਇਲੈਕਟ੍ਰੋ ਹੈਲਥ ਕੇਅਰ ਤੋਂ। ਸਤਿ ਸ਼੍ਰੀ ਅਕਾਲ, ਨਮਸਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਾਂਗਾ ਇਲੈਰਜੀ। ਇਲੈਰਜੀ ਜਿਹੜੀ ਆਪਣੇ ਗਰਮੀ ਦੀ ਹੋਈ ਜਾਂ ਸਰਦੀ ਦੀ, ਇਹ ਇਲੈਰਜੀ ਜਿਹੜੀ ਹੈਗੀ ਆ ਆਪਾਂ ਨੂੰ ਕੋਰਜੀਆ, ਕੋਲਡ ਵਗੈਰਾ ਜਿਹੜਾ ਹੋ ਜਾਂਦਾ ਹੈਗਾ, ਉਹਦੇ ਬਾਰੇ ਤੁਹਾਨੂੰ ਮੈਂ ਅੱਜ ਵਿਸਤਾਰ ਵਿੱਚ ਦੱਸਦਾ ਕਿ ਇਹ ਜਿਹੜੀ ਇਲੈਰਜੀ ਆ, ਕਈ ਵਾਰ ਅਸੀਂ ਆਪਣੀਆਂ ਕਈ ਤਰ੍ਹਾਂ ਦੀਆਂ ਗਲਤੀਆਂ ਕਰਦੇ ਹਾਂ। ਜਿਸ ਤਰ੍ਹਾਂ ਕਹਿ ਲਓ ਕਿ ਅਸੀਂ ਖਾਣਾ ਖਾ ਲਿਆ ਤੇ ਖਾਣਾ ਖਾਣ ਤੋਂ ਬਾਅਦ ਅਸੀਂ ਨਹਾਉਣ ਚਲ ਜਾਂਦੇ ਹਾਂ। ਇਹ ਵੀ ਬਹੁਤ ਇੱਕ ਵੱਡਾ ਕਾਰਨ ਆ ਇਲੈਰਜੀ ਦਾ। ਇਲੈਰਜੀ ਨਹਾਉਣ ਤੋਂ ਬਾਅਦ, ਜਦੋਂ ਖਾਣਾ ਖਾਣ ਤੋਂ ਬਾਅਦ ਅਸੀਂ ਨਹਾਉਂਦੇ ਹਾਂ ਤਾਂ ਇਸ ਤੋਂ ਵਾਰ-ਵਾਰ ਨਹਾਉਣ ਨਾਲ, ਜਦੋਂ ਅਸੀਂ ਇੱਦਾਂ ਦੀ ਹਰਕਤਾਂ ਵਾਰ-ਵਾਰ ਕਰਦੇ ਹਾਂ, ਖਾਣਾ ਖਾਣ ਤੋਂ ਬਾਅਦ ਨਹਾਉਣ ਲੱਗਦੇ ਹਾਂ, ਨਹਾਉਂਦੇ ਹਾਂ ਜਾ ਕੇ, ਤਾਂ ਇਸ ਤੋਂ ਬਾਅਦ ਫਿਰ ਇੱਕ ਹੌਲੀ-ਹੌਲੀ ਸਾਨੂੰ ਇੱਕ ਇਲੈਰਜੀ ਪੈਦਾ ਹੋਣ ਲੱਗ ਜਾਂਦੀ ਆ, ਠੰਡਕ ਮਹਿਸੂਸ ਹੋਣ ਲੱਗ ਜਾਂਦੀ ਆ, ਜਿਹਦੇ ਵਿੱਚ ਸਾਨੂੰ ਛਿੱਕਾਂ ਤੇ ਨਜ਼ਲਾ ਰਹਿਣ ਲੱਗ ਜਾਂਦਾ। ਤੇ ਇਸੇ ਤਰ੍ਹਾਂ ਕਈ ਵਾਰੀ ਅਸੀਂ ਇਹ ਕਹਿ ਸਕਦੇ ਹਾਂ ਵੀ ਗਰਮੀਆਂ ਦੇ ਵਿੱਚ ਏਸੀ ਅਸੀਂ ਬਹੁਤ ਜ਼ਿਆਦਾ ਤੇਜ਼ ਛੱਡ ਲੈਂਦੇ ਹਾਂ। ਜਿਵੇਂ ਕਹਿ ਲਓ ਕਿ 16 ਦੇ ਉੱਪਰ ਛੱਡ ਕੇ ਅਸੀਂ ਖੇਸ ਜਾਂ ਰਜਾਈ ਲੈ ਕੇ ਰੈਗੂਲਰ ਇਸ ਤਰ੍ਹਾਂ ਸੌਣ ਲੱਗ ਜਾਂਦੇ ਹਾਂ। ਤਾਂ ਜਦੋਂ ਇੱਦਾਂ ਦੀਆਂ ਅਸੀਂ ਸ਼ੁਰੂ ਕਰਦੇ ਹਾਂ ਹਰਕਤਾਂ ਆਪਣੀਆਂ, ਤਾਂ ਫਿਰ ਵੀ ਇਹ ਇਲੈਰਜੀ ਪੈਦਾ ਹੁੰਦੀ ਆ। ਤੇ ਅਗਲਾ ਕਾਰਨ ਇਹ ਆ ਕਿ ਅਸੀਂ ਗਰਮੀ ਦੇ ਵਿੱਚ ਜਾਂ ਕਈ ਵੇਲੇ ਸਰੀਰ ਨੂੰ ਗਰਮੀ ਆਈ ਹੁੰਦੀ ਆ, ਬਹੁਤ ਜ਼ਿਆਦਾ ਗਰਮੀ ਆਈ ਹੁੰਦੀ ਆ, ਤੇ ਅਸੀਂ ਬਰਦਾਸ਼ਤ ਨਹੀਂ ਕਰਦੇ ਕਿ ਜਲਦੀ ਜਲਦੀ ਅਸੀਂ ਬਹੁਤ ਠੰਡੇ ਪਾਣੀ ਦੇ ਨਾਲ ਨਹਾਉਣ ਬਹਿ ਜਾਂਦੇ ਹਾਂ। ਤੇ ਉਦੋਂ ਵੀ ਇੱਦਾਂ ਦੀ ਜਾ ਕੇ ਹਰਕਤ ਹੋਣ ਦੇ ਨਾਲ ਸਾਨੂੰ ਇਲੈਰਜੀ ਪੈਦਾ ਹੋ ਜਾਂਦੀ ਹੈ, ਸਨੀਜਿੰਗ ਪੈਦਾ ਹੋ ਜਾਂਦੀ ਹੈ, ਕੋਰਜੀਆ ਹੋ ਜਾਂਦਾ। ਤੇ ਉਦੋਂ ਅਗਲਾ ਕਾਰਨ ਇਹ ਆ ਕਿ ਕਈ ਵਾਰੀ ਅਸੀਂ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਗਰਮ ਪਾਣੀ ਨਾਲ ਨਹਾਉਣ ਲੱਗ ਜਾਂਦੇ ਹਾਂ, ਤੇ ਹੱਦ ਤੋਂ ਵੱਧ ਗਰਮ ਪਾਣੀ ਨਾਲ ਨਹਾਉਣਾ ਸ਼ੁਰੂ ਕਰ ਦਿੰਦੇ ਹਾਂ ਅਸੀਂ। ਤੇ ਜਦੋਂ ਅਸੀਂ ਇਦਾਂ ਦੀਆਂ ਹਰਕਤਾਂ ਵੀ ਵਾਰ-ਵਾਰ ਕਰਦੇ ਹਾਂ, ਗਰਮ ਪਾਣੀ ਨਾਲ ਨਹਾਉਣ ਨਾਲ ਅਸੀਂ ਵਾਰ-ਵਾਰ ਨਹਾਉਂਦੇ ਹਾਂ, ਤਾਂ ਉਸ ਤੋਂ ਬਾਅਦ ਵੀ ਸਾਨੂੰ ਇਹ ਇਸ ਤਰ੍ਹਾਂ ਦੀ ਐਲਰਜੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਛਿੱਕਾਂ, ਨਜ਼ਲਾ, ਜ਼ੁਕਾਮ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਗਲਤੀਆਂ ਕਰਦੇ ਹਾਂ ਵਾਰ-ਵਾਰ, ਤੇ ਸਾਨੂੰ ਇੱਕ ਦਿਨ ਐਲਰਜੀ ਦਾ ਰੂਪ ਧਾਰਨ ਕਰ ਜਾਂਦਾ। ਸਾਡਾ ਰੋਗ ਜਿਹੜਾ ਇਹ ਐਲਰਜੀ ਦਾ ਰੂਪ ਧਾਰਨ ਕਰ ਜਾਂਦਾ। ਬਹੁਤ ਸਾਰੀਆਂ ਇਦਾਂ ਦੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਬਣ ਜਾਂਦੀਆਂ। ਪਹਿਲਾਂ ਪਹਿਲਾਂ ਤਾਂ ਸਾਨੂੰ ਇਸ ਤਰ੍ਹਾਂ ਨਜ਼ਲਾ, ਖਾਂਸੀ ਤੇ ਜ਼ੁਕਾਮ ਵਗੈਰਾ ਹੁੰਦਾ ਹੈ, ਛਿੱਕਾਂ ਬਹੁਤ ਆਉਂਦੀਆਂ ਨੇ, ਵਾਰ-ਵਾਰ ਛਿੱਕਾਂ ਆਉਂਦੀਆਂ ਨੇ, ਸਾਰਾ ਦਿਨ ਛਿੱਕਾਂ ਲੱਗੀਆਂ ਰਹਿੰਦੀਆਂ ਨੇ। ਤੇ ਇੱਕ ਦਿਨ ਹੌਲੀ ਹੌਲੀ ਇੰਨਾ ਇਹ ਘਾਤਕ ਹੋ ਜਾਂਦਾ ਕਿ ਸਾਨੂੰ ਸਵੇਰ ਤੋਂ ਉੱਠਦੇ ਸਾਰ ਹੀ ਤੇ ਰਾਤ ਦੇ ਸੌਂਦਿਆਂ ਤੱਕ ਇਦਾਂ ਦੀ ਐਲਰਜੀ ਪੈਦਾ ਹੋਈ ਰਹਿੰਦੀ ਹੈ। ਜਦੋਂ ਇਹ ਐਲਰਜੀ ਪੈਦਾ ਹੋਈ ਰਹਿੰਦੀ ਆ, ਤਾਂ ਸਾਡੇ ਗਲੇ ਦੇ ਵਿੱਚ ਖਰਾਸ਼ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਪਾਣੀ ਸਾਡੇ ਨੱਕ ਚੋਂ ਵਗ ਕੇ ਜਾਂ ਪਾਣੀ ਜਿਹੜਾ ਸਾਡੇ ਗਲੇ ਵਿੱਚ ਡਿੱਗਦਾ ਜਾ ਕੇ ਅੱਗੇ, ਜਾਂ ਜੋ ਪਾਣੀ ਆ ਉਹ ਸਾਡਾ ਚੈਸਟ ਦੇ ਉੱਤੇ ਜਾ ਕੇ ਜੰਮ ਜਾਂਦਾ ਹੈਗਾ, ਜਿਹਦੇ ਨਾਲ ਸਾਨੂੰ ਵਾਰ-ਵਾਰ ਖਾਂਸੀ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਵਾਰ-ਵਾਰ ਖਾਂਸੀ ਆਉਣ ਦੇ ਨਾਲ ਸਾਡੇ ਛਾਤੀ ਦੇ ਉੱਪਰ ਇਹ ਜਿਹੜਾ ਪਾਣੀ ਹੁੰਦਾ ਬਲਗਮ ਦਾ ਰੂਪ ਧਾਰਨ ਕਰ ਲੈਂਦਾ, ਤਾਂ ਉਹ ਇੰਨੀ ਜੰਮ ਜਾਂਦੀ ਆ ਕਿ ਸਾਨੂੰ ਇਹ ਜਿਹੜੀ ਬਲਗਮ ਆ ਕੱਢਣੀ ਅੰਦਰੋਂ ਬਹੁਤ ਔਖੀ ਹੋ ਜਾਂਦੀ ਆ, ਕਿ ਵਾਰ-ਵਾਰ ਖਾਂਸੀ ਆਉਣ ਦੇ ਕਾਰਨ ਵੀ ਇਹ ਸੁੱਕਾ ਹੁੱਥੂ ਆਉਂਦਾ ਕਈ ਵਾਰ, ਤੇ ਉਹ ਹੁੱਥੂ ਜਿਹੜਾ ਹੈਗਾ ਇੰਨਾ ਕੁ ਜ਼ਿਆਦਾ ਸਿੜਦਾ ਕਿ ਮਰੀਜ਼ ਦਾ ਪਿਸ਼ਾਬ ਵੀ ਅੰਦਰ ਵਿੱਚ ਨਿਕਲ ਜਾਂਦਾ ਹੈ। ਇਦਾਂ ਦੀਆਂ ਅਲਾਮਤਾਂ ਵਾਰ-ਵਾਰ ਐਲਰਜੀ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਕ ਦਿਨ ਇਦਾਂ ਦਾ ਹੋ ਜਾਂਦਾ ਕਿ ਜਿਹੜੀ ਖਾਂਸੀ ਆ ਇਹ ਕਈ ਵਾਰ ਨਮੋਨੀਆ ਦਾ ਰੂਪ ਵੀ ਧਾਰਨ ਕਰ ਜਾਂਦੀ ਆ। ਇਹ ਤੋਂ ਨਮੋਨੀਆ ਵੀ ਬਣ ਜਾਂਦਾ ਹੈਗਾ। ਨਮੋਨੀਆ ਵੀ ਇੱਕ ਜਿਹੜੀ ਆ ਬਹੁਤ ਖਤਰਨਾਕ ਪ੍ਰੋਬਲਮ ਪੈਦਾ ਹੋ ਜਾਂਦੀ ਆ, ਜਿਹਦੇ ਵਿੱਚ ਕਈ ਵਾਰੀ ਪੇਸ਼ੈਂਟ ਦੀ ਡੈਥ ਵੀ ਹੋ ਜਾਂਦੀ ਹੈ। ਤੇ ਅੱਗੇ ਇਹ ਆ ਕਿ ਕਈ ਵਾਰ ਇਹੋ ਜਿਹੀ ਪ੍ਰੋਬਲਮ ਦੇ ਉੱਤੋਂ ਸਾਨੂੰ ਜਿਹੜੀ ਆ ਚੈਸਟ ਦੀ ਪ੍ਰੋਬਲਮ, ਅਸਥਮਾ ਪੈਦਾ ਹੋ ਜਾਂਦਾ ਹੈਗਾ। ਹੌਲੀ ਹੌਲੀ ਇਹ ਜਿਹੜੀਆਂ ਸਾਡੀਆਂ ਅੰਦਰ ਛਾਤੀ ਦੀਆਂ ਨਾੜੀਆਂ ਨੇ, ਉਹਨਾਂ ਵਿੱਚ ਬਲਗਮ ਜੰਮ ਜਾਂਦੀ ਆ ਤੇ ਸੁੰਗੜ ਜਾਂਦੀ ਆ। ਉਹ ਸੁੰਗੜ ਜਾਂਦੀਆਂ ਨੇ ਨਾੜੀਆਂ, ਤਾਂ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈਗਾ, ਤੇ ਜਿਹਦੇ ਕਰ ਸਾਨੂੰ ਅਸਥਮਾ ਵੀ ਪੈਦਾ ਹੋ ਜਾਂਦਾ, ਜਿਹਨੂੰ ਅਸੀਂ ਦਮਾ ਕਹਿੰਦੇ ਆ।
ਤਾਂ ਇਦਾਂ ਦੀਆਂ ਜਿਹੜੀਆਂ ਗਲਤੀਆਂ ਨੇ ਸਾਡੀਆਂ ਕੀਤੀਆਂ ਹੋਈਆਂ, ਇਹਦੇ ਕਾਰਨ ਸਾਨੂੰ ਫਿਰ ਇੱਕ ਐਲਰਜੀ ਪੈਦਾ ਹੋ ਜਾਂਦੀ ਹੈ, ਜੋ ਐਲਰਜੀ ਤੋਂ ਪੈਦਾ ਅੱਗੇ ਬਹੁਤ ਸਾਰੇ ਬ੍ਰਾਂਚਸ ਪ੍ਰੋਬਲਮਾਂ ਪੈਦਾ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਤੋਂ ਸਾਨੂੰ ਬਚਣਾ ਚਾਹੀਦਾ ਹੈਗਾ ਤੇ ਖਾਣਾ ਖਾ ਕੇ ਸਾਨੂੰ ਕਦੇ ਵੀ ਨਹਾਉਣਾ ਨਹੀਂ ਚਾਹੀਦਾ ਤੇ ਨਾ ਹੀ ਜ਼ਿਆਦਾ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਏਸੀ ਛੱਡ ਕੇ ਜ਼ਿਆਦਾ ਠੰਡਕ ਕਰਕੇ ਖੇਸੀ ਵਗੈਰਾ ਜਾਂ ਮਤਲਬ ਰਜਾਈ ਵਗੈਰਾ ਲੈ ਕੇ ਸੌਣਾ ਚਾਹੀਦਾ ਤੇ ਨਾ ਹੀ ਸਾਨੂੰ ਗਰਮੀ ਆਈ ਹੋਈ ਤੇ ਠੰਡੇ ਪਾਣੀ ਦੇ ਨਾਲ ਨਹਾਉਣਾ ਚਾਹੀਦਾ। ਹਾਂਜੀ ਦੋਸਤੋ, ਮੈਂ ਤੁਹਾਨੂੰ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਦੇ ਕਾਰਨ ਜੋ ਐਲਰਜੀ ਪੈਦਾ ਹੁੰਦੀ ਆ, ਉਹਦੇ ਬਾਰੇ ਤੁਹਾਨੂੰ ਮੈਂ ਦੱਸ ਚੁੱਕਿਆ ਹੈਗਾ। ਤਾਂ ਜੋ ਇਸ ਤੋਂ ਇਲਾਵਾ ਵੀ ਇੱਕ ਹੋਰ ਐਲਰਜੀ ਸਾਡੇ ਸਰੀਰ ਦੇ ਵਿੱਚ ਪੈਦਾ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਪਲੂਨ ਪਰਾਗ ਅਤੇ ਫਾਲਤੂ ਜਾਨਵਰਾਂ ਦੀ ਖਾਰਸ ਅਤੇ ਧੂੜ ਮਿੱਟੀ ਦੇ ਜਿਹੜੇ ਕਣ ਹੈਗੇ ਆ, ਸਾਡੇ ਨੱਕ ਰਾਹੀਂ ਅੰਦਰ ਜਦੋਂ ਚਲੇ ਜਾਂਦੇ ਹਨ ਤਾਂ ਗਲੇ ਦੇ ਵਿੱਚ ਜਾ ਕੇ ਖਰਾਸ ਪੈਦਾ ਕਰਦੇ ਹਨ ਅਤੇ ਬਲਗਮ ਪੈਦਾ ਕਰਦੇ ਹਨ। ਇਹ ਜੋ ਅਲਰਜਨ ਬਲਗਮ ਜਦੋਂ ਸਾਡੇ ਸਰੀਰ ਦੇ ਅੰਦਰ ਇੱਕ ਕੈਮੀਕਲ ਰਿਐਕਸ਼ਨ ਕਰਦੇ ਹਨ, ਜੋ ਹਿਸਟਾਮਾਈਨ ਕੈਮੀਕਲ ਰਿਐਕਸ਼ਨ ਨੂੰ ਪੈਦਾ ਕਰ ਦਿੰਦੇ ਹਨ, ਜਿਹਦੇ ਕਾਰਨ ਸਾਡੇ ਸਰੀਰ ਦੇ ਵਿੱਚ ਇੱਕ ਐਲਰਜੀ ਅਤੇ ਬਲਗਮ ਪੈਦਾ ਹੁੰਦੀ ਹੈ, ਜੋ ਛਾਤੀ ਦੇ ਵਿੱਚ ਜਾ ਕੇ ਜੰਮ ਜਾਂਦੀ ਹੈ। ਉਸ ਤੋਂ ਬਾਅਦ ਸਾਨੂੰ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਅਤੇ ਇਹ ਸਾਹ ਕਈ ਵਾਰ ਇਹ ਐਲਰਜੀ ਜਿਹੜੀ ਹੈਗੀ ਆ, ਅਸਥਮਾ ਅਤੇ ਦਮੇ ਨੂੰ ਪੈਦਾ ਕਰ ਦਿੰਦੀ ਹੈ। ਚੱਲਦੇ ਹਾਂ ਜੀ ਅੱਗੇ, ਆਪਾਂ ਹੋਰ ਤੁਹਾਨੂੰ ਦੱਸਦੇ ਹਾਂ ਗੱਲਬਾਤ। ਦੋਸਤੋ, ਅਗਰ ਇਦਾਂ ਦੀ ਪ੍ਰੋਬਲਮ ਆ ਵੀ ਜਾਂਦੀ ਆ ਤਾਂ ਅਸੀਂ ਇਹਦੇ ਵਿੱਚ ਇਲੈਕਟ੍ਰੋਹੋਮਿਓਪੈਥੀ ਦੀਆਂ ਕੁਝ ਕੁ ਮੈਡੀਸਨਾਂ ਲੈ ਕੇ ਆਉਂਦੀਆਂ ਨੇ, ਜਿਹਦੇ ਵਿੱਚ ਅਸੀਂ ਕੰਬੀਨੇਸ਼ਨ ਵੱਖ-ਵੱਖ ਤਿਆਰ ਕੀਤੇ ਹੋਏ ਨੇ। ਜਿਸ ਤਰ੍ਹਾਂ ਫਸਟ ਵਿੱਚ ਅਸੀਂ ਇੱਕ ਕੰਬੀਨੇਸ਼ਨ ਆ ਸਾਡਾ, ਉਹਦੇ ਵਿੱਚ ਅਸੀਂ ਪੇਟੈਂਟ ਦਾ ਨਾਮ ਵੀ ਦਿੱਤਾ ਇੱਕ ASC, ਜਿਹਦੇ ਵਿੱਚ ਅਸੀਂ P1, P4 ਤੇ ਗ੍ਰੀਨ ਇਲੈਕਟ੍ਰਿਸਿਟੀ ਪਾਈ ਹੋਈ ਹੈ। ਦੂਸਰਾ ਇਦਾਂ ਸਾਡੇ ਕੋਲ ਇੱਕ ਹੋਰ ਗਰੁੱਪ ਆ, ਉਹਦਾ ਨਾਮ ਅਸੀਂ ABC ਦਿੱਤਾ ਹੋਈ ਆ। ਉਹਦੇ ਵਿੱਚ ਅਸੀਂ S2, F1, C1, C13, P1, P3 blue electricity।
ਤੇ ਤੀਸਰਾ ਜਿਹੜਾ ਸਾਡਾ ਹੈਗਾ, ਉਹ ਅਸੀਂ ਬਿਸਕਟਸ ਦੇ ਵਿੱਚ ਇੱਕ ਗੋਲੀਆਂ ਬਣਾ ਰੱਖੀਆਂ ਨੇ, ਉਹ ਵੀ ਸਾਨੂੰ ਲੈਣਾ ਪੈਂਦਾ ਹੈਗਾ। ਉਹਦੇ ਵਿੱਚ ਅਸੀਂ ਗੋਲੀਆਂ ਜਿਹੜੀਆਂ ਦੇ ਵਿੱਚ ਅਸੀਂ ਪਾਇਆ ਹੋਇਆ, ਉਹਦੇ ਵਿੱਚ ਅਸੀਂ ਕੰਬੀਨੇਸ਼ਨ ਹੈਗਾ ਸਾਡਾ S10 ਤੇ L1, A3, P1 ਤੇ P4, blue electricity. ਇਹ ਅਸੀਂ ਜਿਹੜਾ ਹੈਗਾ ਕੰਬੀਨੇਸ਼ਨ ਬਣਾਇਆ ਹੋਇਆ ਕੰਬੀਨੇਸ਼ਨ। ਇਸ ਕੰਬੀਨੇਸ਼ਨ ਨੂੰ ਅਸੀਂ ਬਿਸਕਟ ਦੇ ਵਿੱਚ ਯੂਜ਼ ਕਰਾਉਂਦੇ ਹਾਂ। ਤੀਸਰਾ, ਅਸੀਂ ਫਿਰ ਇਸ ਤੋਂ ਇੱਕ ਅਪਲਾਈ ਲੋਸ਼ਨ ਵੀ ਦਿੰਦੇ ਹਾਂ ਚੈਸਟ ਵਾਸਤੇ। ਜਿਸ ਤਰ੍ਹਾਂ ਕਿ ਚੈਸਟ ਅਪਲਾਈ ਦੇ ਵਿੱਚ ਜਾ ਕੇ ਅਸੀਂ C5, P2 ਤੇ ਬਲੂ ਇਲੈਕਟ੍ਰਿਸਿਟੀ ਜਿਹੜੀ ਉਹ ਛਾਤੀ ਦੇ ਉੱਪਰ ਅਸੀਂ ਮਲਣ ਵਾਸਤੇ ਦਿੰਦੇ ਹਾਂ, ਜਿਹਦੇ ਕਾਰਨ ਜੋ ਅਗਰ ਇੱਦਾਂ ਦੀ ਜਿਹੜੀ ਆਪਣੇ ਐਲਰਜੀ ਦੀ ਜੋ ਛਾਤੀ ਦੇ ਉੱਤੇ ਜੋ ਬਲਗਮ ਜੰਮੀ ਹੋਈ ਆ ਜਾਂ ਨਮੋਨੀਆ ਦੇ ਉੱਤੇ ਬਲਗਮ ਜੰਮੀ ਹੋਈ ਆ, ਉਹ ਉਹਨੂੰ ਬਹੁਤ ਸੌਖਾ ਕਰਕੇ ਕੱਢ ਦਿੰਦੀ ਆ ਅਪਲਾਈ ਜਿਹੜਾ ਹੈਗਾ। ਤੇ ਇਸੇ ਤਰ੍ਹਾਂ ਹੀ ਸਾਨੂੰ ਗਲੇ ਦੇ ਉੱਤੇ ਵੀ ਇਹੀ ਜਿਹੜੀ ਅਪਲਾਈ ਕਰਨੀ ਪੈਂਦੀ ਆ। ਅਗਰ ਗਲਾ ਖਰਾਬ ਆ ਤਾਂ ਦਰਦ ਕਰਦਾ, ਤਾਂ ਉਹ ਗਲੇ ਤੇ ਵੀ ਅਸੀਂ ਅਪਲਾਈ ਕਰ ਦਿੰਦੇ ਹਾਂ। ਇਹ ਅੱਗੇ ਆ ਜਾਓ ਤੁਸੀਂ। ਫਿਰ ਕਈ ਵਾਰ ਇਹਦਾ ਅਸੀਂ ਕੰਪਰੈਸ ਵੀ ਲਵਾਉਂਦੇ ਹਾਂ ਛਾਤੀ ਦੇ ਉੱਤੇ, ਕੋਸੇ ਪਾਣੀ ਦੇ ਵਿੱਚ ਪਾ ਕੇ ਇਹ ਦਵਾਈ ਨੂੰ ਸੁੱਟ ਕੇ ਕੰਪਰੈਸ ਲਵਾ ਦਿੰਦੇ ਹਾਂ। ਤੇ ਇਹ ਹੈਗਾ ਜੀ ਆਪਣੇ ਐਲਰਜੀ ਦਾ ਇਲਾਜ, ਤੇ ਜਿਹੜਾ ਕਿ ਸੌਖਾ ਤੇ ਸਰਲ ਹੈਗਾ, ਤੇ ਇਹਨੂੰ ਐਲਰਜੀ ਨੂੰ ਇਹਦੇ ਨਾਲ ਠੀਕ ਕੀਤਾ ਜਾ ਸਕਦਾ ਹੈ। ਤਾਂ ਜੀ ਅੱਜ ਦੀ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ। ਵੀਡੀਓ ਚੱਲਦੀ ਹੋਈ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਜਿਹੜੀ ਨਵੀਂ ਵੀਡੀਓ ਆ, ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਵਾਹਿਗੁਰੂ।